ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਇੱਕ ਹੋਰ ਮੇਰੇ YouTube channel Parvinder blog। ਫਿਰ ਸੋ ਲਓ, ਅੱਜ ਤੁਹਾਨੂੰ ਦੱਸਾਂ ਡੀਏਵੀ ਗਰਾਊਂਡ ਇਹ ਇਕੱਠ ਕਾਹਤੇ ਹੋਇਆ ਵਾ? ਤੰਦਰੁਸਤੀ ਦਾ ਸੁਨੇਹਾ ਦੇਣ ਵਾਸਤੇ ਸੁੱਖ ਜੋਹਲ ਆ ਰਿਹਾ ਜੀ ਦਿਨੇਸ਼ ਚੱਡਾ ਦੀ ਅਗਵਾਈ ਵਿੱਚ। ਸੋ ਅਲੱਗ-ਅਲੱਗ ਸਕੂਲਾਂ ਚੋਂ ਬੱਚੇ ਆ ਰਹੇ ਹੈ। ਇਹ ਦੇਖੋ ਕਿੱਦਾਂ ਲਾਈਨ ਬਾਈ ਖੜ੍ਹੇ ਆ ਬੱਚੇ, ਟੀਚਰ ਵੀ ਹੈਗੇ ਆ ਉਹਨਾਂ ਦੇ। ਸੋ ਜਿਹੜਾ ਉਹ ਪਿੱਛੇ ਤੱਕ ਸਾਰਾ ਪੌੜੀਆਂ ਭਰੀਆਂ ਪਈਆਂ। ਬੱਚੇ ਸਵੇਰ ਦੇ 5 ਵਜੇ ਦੇ ਆ ਕੇ ਬੈਠੇ ਤੇ, ਸੋ ਉਹ ਆਏ ਹੈਗੇ 6:30 ਵਜੇ। ਸੋ ਠੀਕ ਹੈ ਜੀ, ਬਾਕੀ ਇੰਜੋਏ ਕਰੋ ਤੁਸੀਂ।
ਤੇ ਉਹਨਾਂ ਦੇ ਨਾਲ ਉਹ ਸ਼ਖਸ ਜੋ ਕਿਸੇ ਜਾਣ ਪਹਿਚਾਣ ਦਾ ਅੱਜ ਮੁਹਤਾਜ ਨਹੀਂ ਰਿਹਾ, ਪੰਜਾਬ ਨਹੀਂ ਪੂਰੇ ਵਰਲਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਸੁੱਖ ਜੋਹਲ ਸਾਡੇ ਦਰਮਿਆਨ ਸ਼ਿਰਕਤ ਕਰ ਰਹੇ ਹੈ। ਅਸੀਂ ਡੀਏਵੀ ਸਪੋਰਟਸ ਅਕੈਡਮੀ ਤਖਤਗੜ੍ਹ ਦੀ ਸਮੁੱਚੀ ਟੀਮ ਦੀ ਤਰਫੋਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਅੱਜ ਸਾਡੇ ਦਰਮਿਆਨ ਪੁੱਜੇ ਹੈ, ਬਹੁਤ ਬਹੁਤ ਸਵਾਗਤ ਹੈ। ਮਾਨ ਸਰਕਾਰ ਨੇ ਲਿਆ ਇੱਕ ਅਹਿਦ ਨਵਾਂ ਕਿ ਨਸ਼ਾ ਪੰਜਾਬ ਚੋਂ ਜੜ੍ਹੋਂ ਮੁਕਾਉਣਾ ਏ, ਪਰ ਵਿਧਾਇਕ ਦਿਨੇਸ਼ ਚੱਡਾ ਨੇ ਨਵੀਂ ਇੱਕ ਪਿਰਤ ਪਾ ਕੇ ਤੰਦਰੁਸਤੀ ਦਾ ਸੁਨੇਹਾ ਮੁਹਿੰਮ ਛੇੜੀ ਕਿ ਹਲਕਾ ਰੂਪਨਗਰ ਦੇ ਵਿੱਚੋਂ ਮੈਂ ਬੱਚਿਆਂ ਨੂੰ ਖੇਡ ਗਰਾਊਂਡ ਦੇ ਵਿੱਚ ਕਿਵੇਂ ਪਹੁੰਚਾਉਣਾ ਏ, ਖੇਡ ਗਰਾਊਂਡ ਦੇ ਵਿੱਚ ਕਿਵੇਂ ਪਹੁੰਚਾਉਣਾ ਏ। ਅੱਜ ਉਸ ਪਹਿਲ ਕਦਮੀ ਜਿਹੜੀ ਕੀਤੀ ਹੈ ਤੰਦਰੁਸਤੀ ਦਾ ਸੁਨੇਹਾ ਮੁਹਿੰਮ ਦੇ ਨਾਲ, ਉਹ ਲੜੀਵਾਰ ਚੱਲ ਰਹੀ ਹੈ ਪਿੰਡਾਂ ਦੇ ਗਰਾਊਂਡਾਂ ਦੇ ਵਿੱਚ। ਤੇ ਹਲਕਾ ਰੂਪਨਗਰ ਦੇ ਵਿਧਾਇਕ ਸੁੱਖ ਜੋਹਲ ਜੀ ਨੂੰ ਨਾਲ ਲੈ ਕੇ ਅੱਜ ਬੱਚਿਆਂ ਦੇ ਵਿੱਚ ਆ ਕਿ ਐਮਐਲਏ ਸਾਹਿਬ ਰਾਸ਼ਟਰੀ ਗਾਇਨ ਹੈ ਜਿਹੜਾ, ਮੈਂ ਬੇਨਤੀ ਕਰੂੰਗਾ ਰਿਸ਼ੀ ਜੀ ਹੁਣਾਂ ਨੂੰ, ਕਾਕਾ ਜੀ ਨੂੰ, ਜਤਿੰਦਰ ਜੀ ਹੁਣਾਂ ਨੂੰ ਕਿ ਐਮਐਲਏ ਸਾਹਿਬ ਦੇ ਚੰਦ ਅਲਫਾਜ਼ ਅਸੀਂ ਸੁਣਾਂਗੇ, ਉਸ ਤੋਂ ਪਹਿਲਾਂ ਰਾਸ਼ਟਰੀ ਗਾਇਨ ਹੈ ਜਿਹੜਾ ਉਹ ਬੜਾ ਜ਼ਰੂਰੀ। ਇੱਧਰ ਵੀ ਬੇਨਤੀ ਹੈ, ਜਿਹੜੇ ਇੱਧਰ ਪਿੱਛੇ ਪੌੜੀਆਂ ਤੇ ਖੜੇ ਆ, ਜਿਹੜੀ ਤਖਤਗੜ੍ਹ ਨੂੰ ਸੜਕ ਜਾਂਦੀ ਹੈ, ਮੈਂ ਉੱਧਰ ਦੀ ਗੱਲ ਕਰ ਰਿਹਾ, ਪੌੜੀਆਂ ਤੇ ਬੈਠੇ ਮੇਰੀ ਗੱਲ ਨੂੰ ਸੁਣ ਲੈਣ ਪਲੀਜ਼, ਕਿ ਰਾਸ਼ਟਰੀ ਗੀਤ ਸ਼ੁਰੂ ਕਰਨ ਲੱਗੇ ਆ, 2 ਮਿੰਟ ਲਈ ਥੱਲੇ ਖੜ੍ਹ ਜਾਓ ਪਲੀਜ਼। ਇਨਕਲਾਬ! ਇਨਕਲਾਬ! ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਮੇਰੀ ਬੇਨਤੀ ਹੈ, ਰਾਮ ਪ੍ਰਤਾਪ ਸੰਥਲੀ ਜੀ ਮੰਚ ਪਰ ਆ ਜਾਣ ਪਲੀਜ਼। ਰਾਮ ਪ੍ਰਤਾਪ ਜੀ ਨੂੰ ਬੇਨਤੀ ਹੈ ਮੰਚ ਪਰ ਆ ਜਾਣ ਪਲੀਜ਼। ਸੋ ਆਓ, ਅੱਜ ਦਾ ਪ੍ਰੋਗਰਾਮ ਹੈ ਜਿਹੜਾ ਉਹ ਸ਼ੁਰੂ ਕਰੀਏ। ਮੈਂ ਬੇਨਤੀ ਕਰੂੰਗਾ ਐਮਐਲਏ ਸਾਹਿਬ ਨੂੰ ਕਿ ਚੰਦ ਅਲਫਾਜ਼ ਅੱਜ ਦੇ ਇਸ ਮੌਕੇ ਤੇ ਕਹਿਣ। ਹਲਕਾ ਰੂਪਨਗਰ ਦੇ ਵਿਧਾਇਕ ਦਿਨੇਸ਼ ਚੱਡਾ ਜੀ।
ਅੱਜ ਨੂਰਪੁਰ ਬੇਦੀ ਬਲਾਕ ਦੇ ਜਿੰਨੇ ਵੀ ਨੌਜਵਾਨ ਤੇ ਨਾਲ ਬੱਚੇ ਬੱਚੀਆਂ ਤੰਦਰੁਸਤੀ ਦਾ ਸੁਨੇਹਾ ਮੁਹਿੰਮ ਦੇ ਤਹਿਤ, ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇਕੱਠੇ ਹੋਏ ਨੇ ਤੇ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਪੰਜਾਬ ਦੇ ਨੌਜਵਾਨ, ਜਿਸ ਨੇ ਇਕੱਲਾ ਪੰਜਾਬ ਪੱਧਰ ਤੇ ਨਹੀਂ, ਸਗੋਂ ਰਾਸ਼ਟਰੀ, ਅੰਤਰਰਾਸ਼ਟਰੀ ਪੱਧਰ ਤੇ ਆਪਣੇ ਜੌਹਰ ਦਿਖਾ ਕੇ, ਆਪਣੀ ਸਿਹਤ ਦੇ ਨਾਲ, ਆਪਣੇ ਸਰੀਰ ਦੇ ਨਾਲ ਧੂਮ ਪਾਈ ਹੈ, ਸੁੱਖ ਜੋਹਲ। ਇਸੇ ਗਰਾਊਂਡ ਤੋਂ, ਡੀਏਵੀ ਦੇ ਗਰਾਊਂਡ ਤੋਂ ਤੰਦਰੁਸਤੀ ਦਾ ਸੁਨੇਹਾ ਮੁਹਿੰਮ ਦੀ ਸ਼ੁਰੂਆਤ ਤੁਸੀਂ ਸਭ ਨੇ ਕੀਤੀ ਸੀ ਪਿੰਕਾ ਜਰਗ ਦੇ ਰਾਹੀਂ। ਔਰ ਡੀਏਵੀ ਸਕੂਲ ਤੋਂ, ਡੀਏਵੀ ਦੇ ਗਰਾਊਂਡ ਤੋਂ ਉਸ ਮੁਹਿੰਮ ਦੀ ਐਸੀ ਸ਼ੁਰੂਆਤ ਹੋਈ ਕਿ ਇੱਥੋਂ ਸ਼ੁਰੂ ਹੋ ਕੇ ਇਹ ਮੁਹਿੰਮ ਪੂਰੇ ਪੰਜਾਬ ਦੇ ਪਿੰਡ-ਪਿੰਡ ਤੱਕ ਗਈ। ਪਿੰਕਾ ਜਰਗ ਹੋਣੀ ਪੂਰੇ ਪੰਜਾਬ ਦੇ ਪਿੰਡ-ਪਿੰਡ ਤੱਕ ਸਿਹਤ ਦੇ ਪ੍ਰਤੀ ਜਾਗਰੂਕ ਕਰਨ ਦੇ ਲਈ ਪਹੁੰਚੇ ਡੀਏਵੀ ਦੇ ਗਰਾਊਂਡ ਤੋਂ ਸ਼ੁਰੂ ਹੋ ਕੇ। ਇਸ ਗੱਲ ਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੈ ਕਿ ਜਿਹੜੀ ਤੁਸੀਂ ਮੁਹਿੰਮ ਇੱਥੋਂ ਸ਼ੁਰੂ ਕੀਤੀ, ਉਹ ਪੂਰੇ ਸੂਬੇ ਦੇ ਵਿੱਚ ਗਈ। ਔਰ ਤੰਦਰੁਸਤੀ ਦਾ ਸੁਨੇਹਾ ਮੁਹਿੰਮ ਦੇ ਨਾਲ ਨਾਲ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਸੁਨੇਹਾ ਪੂਰੇ ਪੰਜਾਬ ਦੇ ਵਿੱਚ ਦਿੱਤਾ ਹੋਇਆ, ਉਹਦੇ ਤਹਿਤ ਵੀ ਲਗਾਤਾਰ ਮੁਹਿੰਮ ਜਿਹੜੀ ਹੈ ਉਹ ਚੱਲ ਰਹੀ ਹੈ। ਸਾਡਾ ਇੱਥੇ ਇਕੱਠੇ ਹੋਣ ਦਾ ਮਕਸਦ ਇੱਕੋ ਹੀ ਹੈ, ਪਹਿਲਾਂ ਵੀ ਤੇ ਹੁਣ ਵੀ, ਕਿ ਨੌਜਵਾਨ ਨਾਲ ਬੱਚੇ ਬੱਚੀਆਂ ਅੱਜ ਦੇ ਸਮੇਂ ਦੇ ਵਿੱਚ, ਜਿਸ ਸਮੇਂ 'ਚ ਸਾਡੇ 'ਚ ਡੀਮੋਟੀਵੇਸ਼ਨ ਜ਼ਿਆਦਾ ਹੈ, ਨੈਗੇਟਿਵਿਟੀ ਜ਼ਿਆਦਾ, ਨਸ਼ਿਆਂ ਦਾ ਜਿਹੜਾ ਰੌਲਾ ਰੱਪਾ ਉਹ ਵੀ ਕਾਫੀ ਹੈ, ਕਿ ਅੱਜ ਦੇ ਇਸ ਸਮੇਂ ਦੇ ਵਿੱਚ ਸਾਡੇ ਨੌਜਵਾਨ ਮੋਟੀਵੇਟਡ ਰਹਿਣ, ਇਹੋ ਜਿਹੀਆਂ ਜਿਹੜੀਆਂ ਸਾਡੀਆਂ ਨੌਜਵਾਨ ਹਸਤੀਆਂ ਜਿਨ੍ਹਾਂ ਨੇ ਆਪਣੇ ਸਿਹਤ ਦਾ ਸਾਥੀ ਜਿਹੜੇ ਉਹ ਟ੍ਰੇਨਿੰਗ ਕਰਾਉਂਦੇ ਆ, ਜਿਵੇਂ ਇਸ ਗਰਾਊਂਡ ਦੇ ਵਿੱਚ ਰਿਸ਼ੀ ਉਹ ਸੈਂਕੜਿਆਂ ਦੀ ਗਿਣਤੀ 'ਚ ਬੱਚੇ ਬੱਚੀਆਂ ਨੂੰ ਟ੍ਰੇਨਿੰਗ ਕਰਵਾਉਂਦਾ। ਔਰ ਇਹ ਵੀ ਚੰਗੀ ਗੱਲ ਹੈ ਕਿ ਰਿਸ਼ੀ ਦੀ ਟ੍ਰੇਨਿੰਗ ਦੇ ਵਿੱਚੋਂ ਨਿਕਲ ਕੇ ਕਿੰਨੇ ਹੀ ਨੌਜਵਾਨ ਜਿਹੜੇ ਉਹ ਅੱਡ ਅੱਡ ਭਰਤੀਆਂ ਉਹਨਾਂ ਨੇ ਕਲੀਅਰ ਕੀਤੀਆਂ ਨੇ, ਚਾਹੇ ਉਹ ਫੌਜ ਦੀਆਂ ਭਰਤੀਆਂ ਹੋਣ, ਚਾਹੇ ਪੁਲਿਸ ਦੀਆਂ ਭਰਤੀਆਂ ਹੋਣ। ਐਦਾਂ ਹੀ ਜਤਿੰਦਰ ਸਾਡੇ ਫੌਜੀ ਸਾਹਿਬ ਖੂਹੀ ਤੋਂ, ਇਹ ਨਲੋਟੀ ਦੇ ਗਰਾਊਂਡ ਦੇ ਵਿੱਚ ਟ੍ਰੇਨਿੰਗ ਕਰਾਉਂਦੇ ਆ, ਇਹ ਵੀ ਅੱਜ ਆਪਣੀ ਟੀਮ ਦੇ ਨਾਲ ਇੱਥੇ ਪੁੱਜੇ ਆ। ਐਦਾਂ ਹੀ ਹੋਰ ਜਿਹੜੇ ਜਿਹੜੇ ਅੱਡ ਅੱਡ ਗਰਾਊਂਡ ਹੈ, ਇਸੇ ਗਰਾਊਂਡ ਦੇ ਵਿੱਚ ਲੜਕੀਆਂ ਦੇ ਲਈ ਸਾਡੇ ਇਲਾਕੇ ਦਾ ਵੱਡਾ ਨਾਮ ਕਬੱਡੀ ਦੇ ਵਿੱਚ ਨੋਨਾ ਜੀ, ਉਹ ਵੀ ਲੜਕੀਆਂ ਨੂੰ ਟ੍ਰੇਨਿੰਗ ਇੱਥੇ ਕਰਾਉਂਦੇ ਆ। ਸਾਡੇ ਹੋਰ ਅੱਡ ਅੱਡ ਗਰਾਊਂਡ ਦੇ ਵਿੱਚ ਵੀ ਇੱਥੇ ਨੌਜਵਾਨ ਟ੍ਰੇਨਿੰਗ ਕਰਾਉਂਦੇ ਆ। ਸੋ ਇਹ ਚੰਗਾ ਮਾਹੌਲ ਬਣਿਆ। ਹੁਣ ਮੈਂ ਰੋਪੜ ਤੋਂ ਆ ਰਿਹਾ ਸੀਗਾ, ਜਦੋਂ ਰਸਤੇ 'ਚ ਦੇਖਿਆ ਸਾਡੀ ਜਿਹੜੀ ਰੋਪੜ ਤੋਂ ਟੀਮ ਹੈ, ਰੋਪੜ ਰੂਪਨਗਰ ਰਨਰਜ਼ ਐਂਡ ਪੈਡਲਰਜ਼ ਕਲੱਬ, ਉਹ ਅੱਜ ਦੇ ਇਸ ਇਵੈਂਟ 'ਚ ਸ਼ਾਮਲ ਹੋਣ ਲਈ ਰੋਪੜ ਤੋਂ ਦੌੜ ਲਾ ਕੇ ਆ ਰਹੇ ਆ। ਅਮਲਾ ਸਰਥਲੀ ਦੇ ਲਾਗੇ ਛਾਗੇ ਪੁੱਜੇ, ਜਦੋਂ ਸਾਡਾ ਇਵੈਂਟ ਚੱਲਣਾ, ਜਦੋਂ ਉਹਨਾਂ ਨੇ ਇੱਥੇ ਪਹੁੰਚ ਜਾਣਾ। ਸੋ ਏਦਾਂ ਹੀ ਅਸੀਂ ਆਪਣੇ ਹੋਰ ਕੰਮਾਂ ਕਾਰਾਂ ਦੇ ਨਾਲ ਨਾਲ, ਦੇਖੋ, ਸਾਰੇ ਹੀ ਆਪਣੀ ਆਪਣੀ ਪੜ੍ਹਾਈ ਵੀ ਕਰਦੇ ਆ ਜਾਂ ਆਪਣੇ ਹੋਰ ਕੰਮ ਵੀ ਕਰਦੇ। ਜ਼ਰੂਰੀ ਨਹੀਂ ਵੀ ਸਾਰੇ ਹੀ ਫੁੱਲ ਟਾਈਮਰ ਸਪੋਰਟਸਮੈਨ ਹੈ, ਪਰ ਕੋਈ ਜਿਹੜਾ ਵੀ ਕੰਮ ਕਰਦਾ, ਉਹਦੇ ਨਾਲ ਨਾਲ ਅਸੀਂ ਆਪਣੀ ਸਿਹਤ ਦੇ ਪ੍ਰਤੀ ਇਹ ਜਿਹੜੀ ਮੁਹਿੰਮ ਹੈ, ਇਹਦੇ ਨਾਲ ਜੁੜ ਕੇ ਰਹੀਏ, ਤਾਂ ਕਿ ਪੰਜਾਬੀਆਂ ਦਾ ਜੁੱਸਾ, ਪੰਜਾਬੀਆਂ ਦਾ ਜਿਹੜਾ ਜਾਹੋ ਜਲਾਲ ਹੈ, ਉਹ ਕਾਇਮ ਰਵੇ ਔਰ ਸਾਡਾ ਇਲਾਕਾ ਏਦਾਂ ਹੀ ਖੇਡਾਂ ਦੀ ਇਸ ਮੁਹਿੰਮ ਦੇ ਨਾਲ ਜੁੜਿਆ ਰਵੇ। ਔਰ ਅੱਜ ਅਸੀਂ ਜਿਸ ਥਾਂ ਤੇ ਇਕੱਠੇ ਹੋਏ ਹਾਂ, ਇਹ ਗਰਾਊਂਡ ਨੂੰ ਵੀ ਪਿਛਲੇ ਸਮੇਂ ਦੇ ਵਿੱਚ ਸੁਧਾਰਿਆ ਗਿਆ, ਸਟੇਡੀਅਮ ਦਾ ਰੂਪ ਇਹਨੂੰ ਦਿੱਤਾ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜਾ ਕੰਮ ਹੈ, ਉਹ ਏਦਾਂ ਹੀ ਜਾਰੀ ਰਹੇਗਾ। 30 ਵੱਡੇ ਸਟੇਡੀਅਮ ਵੀ ਜਲਦੀ, ਜਿਹੜੇ ਅਸੀਂ ਆ ਪਹਿਲਾਂ ਬਣਾਏ ਆ ਤਾਂ ਬਣਾਏ ਆ, ਇਹ ਤੋਂ ਬਿਨਾਂ ਵੱਡੇ ਬਜਟ ਵਾਲੇ 30 ਸਟੇਡੀਅਮ ਵੀ ਰੋਪੜ ਵਿਧਾਨ ਸਭਾ ਹਲਕੇ ਦੇ ਵਿੱਚ ਬਣਨ ਜਾ ਰਹੇ ਨੇ। ਔਰ ਮੈਂ ਅਖੀਰ ਦੇ ਵਿੱਚ ਇਹੀ ਕਹੂੰਗਾ ਕਿ ਸਾਰੇ ਹੀ ਨੌਜਵਾਨ ਸੁਣ ਲੈਣ, ਬਿਮਾਰੀ ਚੋਂ ਨਿਕਲ ਕੇ ਅੱਜ ਸੁੱਖ ਜੌਹਲ ਦੇ ਰਾਸ਼ਟਰੀ ਅੰਤਰਰਾਸ਼ਟਰੀ ਪੱਧਰ ਤੇ ਲੱਖਾਂ ਦੀ ਗਿਣਤੀ 'ਚ ਫਾਲੋਅਰ ਨੇ। ਕਦੇ ਇੰਸਟਾਗ੍ਰਾਮ ਖੋਲ੍ਹ ਕੇ ਦੇਖਿਓ ਕਿੰਨੇ ਨੇ ਜੀ, 2.5 ਮਿਲੀਅਨ ਇੰਸਟਾਗ੍ਰਾਮ ਪਰ ਇਹਨਾਂ ਦੇ ਫਾਲੋਅਰ ਹੈ, ਪਤਾ ਨਹੀਂ 48 ਲੱਖ YouTube ਤੇ ਨੇ, ਇੱਥੇ ਫੇਸਬੁੱਕ ਤੇ। ਇਹ ਤੁਸੀਂ ਸੋਚ ਸਕਦੇ ਹੋ ਵੀ ਜਿਹੜਾ ਬੰਦਾ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ ਹੋਵੇ, ਉਹ ਉਹਦੇ ਵਿੱਚੋਂ ਨਿਕਲ ਕੇ ਐਡੀ ਤਰੱਕੀ ਜੇ ਸੁੱਖ ਜੌਹਲ ਕਰ ਸਕਦਾ, ਅਸੀਂ ਇਸ ਮੁਹਿੰਮ ਨੂੰ ਆਪਣੇ ਹਲਕੇ 'ਚ ਇੰਨੀ ਜਾਰੀ ਰੱਖੀ। ਸਾਡੇ ਅਵਤਾਰ ਸਿੰਘ ਕੂਨਰ ਜੀ, ਜਿਹੜੇ ਕਿ ਜਿਹੜੀ ਇਵੈਂਟ ਹੈ ਉਹ ਕਰਾਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰੂੰਗਾ ਸੁੱਖ ਜੌਹਲ ਨੂੰ ਕਿ ਉਹ ਆਪਣਾ ਸੰਘਰਸ਼ ਤੁਹਾਡੇ ਨਾਲ ਸਾਂਝਾ ਕਰਨ ਤੇ ਤੁਹਾਨੂੰ ਮੋਟੀਵੇਟ ਕਰਨ ਕਿ ਕਿਵੇਂ ਉਹ ਇਸ ਪੱਧਰ ਤੱਕ ਪਹੁੰਚੇ ਹੈ। ਜਿਹੜੀ ਗੇਮ ਦਾ ਅਸੀਂ ਨਾਮ ਨਹੀਂ ਸੁਣਿਆ, ਦੇਖੋ ਉਹਨਾਂ ਨੇ ਗੇਮ ਵੀ ਆਪੇ ਚੁਣ ਲਈ, ਕੈਲਿਸਥੈਨਿਕ। ਸਾਨੂੰ ਕਈ ਨਾਮ ਵੀ ਔਖਾ ਜਿਹਾ ਲਿਆ ਹੁੰਦਾ, ਕੈਲਿਸਥੈਨਿਕ, ਜਿਹਦੇ 'ਚ ਆਹ ਜਿਹੜਾ ਬੜਾ ਜ਼ੋਰ ਕਰਨਾ ਪੈਂਦਾ, ਕੈਲਿਸਥੈਨਿਕ ਦੀ ਗੇਮ ਦੇ ਵਿੱਚ ਇਹਨਾਂ ਨੇ ਨਾਮ ਖੱਟਿਆ। ਉਹ ਤੁਹਾਡੇ ਨਾਲ ਆਪਣਾ ਜੀਵਨ ਸੰਘਰਸ਼ ਸਾਂਝਾ ਕਰੂੰਗੇ। ਸੁੱਖ ਜੌਹਲ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡੇ ਸਾਰੇ ਜਾਣਿਆਂ ਦਾ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਤੇ ਬਾਈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਾਈ ਉਹਨਾਂ ਨੇ ਆਪਾਂ ਨੂੰ ਸੱਦਾ ਦਿੱਤਾ, ਤੁਹਾਡੇ ਸਾਰਿਆਂ ਸਾਹਮਣੇ ਲੈ ਕੇ ਆਏ। ਤੇ ਜਿਵੇਂ ਬਾਈ ਨੇ ਦੱਸਿਆ ਹੀ ਆ ਕਿ ਵੀ ਮੇਰੀ ਜ਼ਿੰਦਗੀ ਸੰਘਰਸ਼ ਦੇ ਵਿੱਚੋਂ ਲੰਘੀ ਆ, ਹਨਾ। ਤੇ ਉਹਦੇ ਲਈ ਮੈਂ ਤੁਹਾਨੂੰ ਇਹੀ ਦੱਸਦਾ, ਤੁਹਾਨੂੰ ਜ਼ਿਆਦਾਤਰ ਲੋਕਾਂ ਨੂੰ ਤਾਂ ਪਤਾ ਹੀ ਹੋਊਗਾ ਵੀ ਮੈਂ ਉਹ ਡਰੱਗ ਲਾਈਫ 'ਚ ਪੈ ਗਿਆ ਸੀ, ਹਨਾ। 4-5 ਸਾਲ ਉਹਦੇ ਵਿੱਚ ਰਿਹਾ, ਹਨਾ। ਚਲੋ ਆਪਾਂ ਉਹ ਗੱਲਾਂ ਛੱਡਦੇ ਹਾਂ, ਬਹੁਤ ਮਤਲਬ ਕਿ ਪਤਾ ਹੀ ਆ ਜਦੋਂ ਬੰਦਾ ਨਸ਼ਾ ਕਰਦਾ ਹੁੰਦਾ, ਹਨਾ, ਕੀ ਕੁਛ ਬੰਦੇ ਨੂੰ ਝੱਲਣਾ ਪੈਂਦਾ, ਘਰ ਪਰਿਵਾਰ ਦੇ ਵਿੱਚ ਕੀ ਹੁੰਦਾ, ਬਾਹਰ ਬੰਦੇ ਦੀ ਕੀ ਇੱਜ਼ਤ ਹੁੰਦੀ ਆ, ਹਨਾ, ਕੋਈ ਮੂੰਹ ਨਹੀਂ ਲਾਉਂਦਾ, ਮਤਲਬ ਕਿ ਉਹ ਚੀਜ਼ਾਂ ਹੁੰਦੀਆਂ ਨੇ ਸਾਰੀਆਂ। ਤੇ ਉਸ ਤੋਂ ਬਾਅਦ ਜੇ ਬੰਦੇ ਨੇ ਜਿਵੇਂ ਬਾਈ ਹੁਣੀ ਕਹਿ ਕੇ ਹਟਿਆ ਵੀ ਆਪਾਂ ਸਾਰੇ ਕੋਈ ਵੀ ਨਾ ਕੋਈ ਵੀ ਚਾਹੇ ਕਿੱਤਾ ਹੈਗਾ, ਚਾਹੇ ਫਿਟਨੈਸ ਦਾ ਚਾਹੇ ਕੋਈ ਵੀ ਆ, ਵੀ ਜੇ ਆਪਾਂ ਉਹਦੇ ਵਿੱਚੋਂ ਬਾਹਰ ਆਉਣਾ ਹੋਵੇ ਆਪਾਂ ਨੂੰ ਕੀ ਕਰਨਾ ਪੈਂਦਾ, ਹਨਾ। ਜਿੱਦਾਂ ਮੈਂ ਕੀ ਸੋਚ ਰੱਖੀ ਜਾਂ ਕੁਛ ਵੀ, ਹਨਾ। ਦੋਸਤੋ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਕੋਈ ਬਾਹਲਾ ਵੱਡਾ ਕੁਛ ਨਹੀਂ ਕੀਤਾ ਜਦੋਂ ਮੈਂ ਨਸ਼ਾ ਛੱਡਣਾ ਸੀ। ਮੈਂ ਸਿਰਫ ਆਪਣੀਆਂ ਆਦਤਾਂ ਬਦਲੀਆਂ, 5-7 ਆਦਤਾਂ ਬਦਲੀਆਂ। ਸਭ ਤੋਂ ਪਹਿਲੀ ਗੱਲ ਕੀ ਕੀਤੀ, ਪਹਿਲਾਂ ਤਾਂ ਮੈਂ ਘਰੇ ਰਹਿਣਾ ਸ਼ੁਰੂ ਕੀਤਾ। ਜਿਹੜੀ ਆਪਣੀ ਸੰਗਤ ਸੀਗੀ, ਮਾੜੀ ਸੰਗਤ ਸੀਗੀ, ਸਭ ਤੋਂ ਪਹਿਲਾਂ ਤਾਂ ਮੈਂ ਉਹੀ ਛੱਡੀ। ਮਾੜੀ ਸੰਗਤ ਛੱਡ ਕੇ ਮੈਂ ਘਰੇ ਰਹਿਣਾ ਸ਼ੁਰੂ ਕਰਤਾ। ਸਵੇਰੇ ਉੱਠਦਾ ਸੀ, ਗੁਰਦੁਆਰਾ ਸਾਹਿਬ ਜਾਂਦਾ ਸੀ, ਆ ਕੇ ਪਾਠ ਕਰਦਾ ਸੀਗਾ ਤੇ ਸੰਗਦਾ ਸੰਗਦਾ ਜਾਂ ਬੇਬੇ ਬਾਪੂ ਦੇ ਪੈਰੀਂ ਵੀ ਹੱਥ ਲਾ ਦਿੰਦਾ ਸੀਗਾ ਦੇਗ ਦੇਣ ਦੇ ਬਹਾਨੇ। ਤੇ ਉਦੋਂ ਬਾਅਦ 'ਚ ਉਸ ਤੋਂ ਬਾਅਦ ਵਧੀਆ ਡਾਈਟ ਲੈਣੀ ਸ਼ੁਰੂ ਕਰਤੀ, ਵਰਕਆਊਟ ਕਰ ਲੈਣਾ, ਫਿਰ ਪੈ ਜਾਣਾ, ਗਲੀ ਦੇ ਜਵਾਕਾਂ ਨਾਲ ਖੇਡਣ ਲੱਗ ਜਾਣਾ, ਬੰਟੇ ਕਦੇ ਕੀ ਖੇਡਣ ਲੱਗ ਜਾਣਾ ਤੇ ਸ਼ਾਮ ਨੂੰ ਐਂ ਕਰਦੇ ਨੇ ਫਿਰ ਪੈ ਜਾਣਾ। ਟਾਈਮ ਬੰਨ੍ਹ ਲਿਆ ਵੀ ਸ਼ਾਮ ਨੂੰ 9 ਵਜੇ ਪੈ ਜਾਣਾ, ਸਵੇਰੇ ਫੇਰ ਉੱਠਣਾ। ਤੇ ਮੈਂ ਦੋਸਤੋ 1.5 ਕੁ ਸਾਲ ਬਸ ਇਹੀ ਆਦਤਾਂ ਰੱਖੀਆਂ ਆਪਣੀਆਂ, ਕਿਉਂਕਿ ਆਪਾਂ ਸੋਚਦੇ ਹੁੰਦੇ ਨਾ ਵੀ ਜੇ ਆਪਾਂ ਕੁਛ ਵੱਡਾ ਬਣਨਾ ਜ਼ਿੰਦਗੀ 'ਚ, ਬਹੁਤ ਵੱਡਾ ਕਰਨਾ ਗਾ, ਤਾਂ ਆਪਾਂ ਨੂੰ ਖਣੀ ਕੀ ਕਰਨਾ ਪਊਗਾ, ਬਾਹਲੀ ਮਿਹਨਤ ਲਾਉਣੀ ਪਊ, ਬਾਹਲਾ ਜ਼ੋਰ ਲਾਉਣਾ ਪਊ, ਬਾਹਲਾ ਕੁਛ ਕਰਨਾ ਪਊ। ਦੋਸਤੋ, ਕੁਛ ਨਹੀਂ ਕਰਨਾ ਪੈਂਦਾ, ਬਸ ਆਪਦੀਆਂ ਆਦਤਾਂ ਬਦਲਣੀਆਂ ਪੈਂਦੀਆਂ ਆਪਾਂ। ਜਿਹੜਾ ਬੰਦਾ ਆਦਤਾਂ ਬਦਲ ਗਿਆ ਤਾਂ ਉਹ ਸਮਝ ਲਓ ਜ਼ਿੰਦਗੀ ਸਕਸੈਸਫੁਲ ਹੋ ਗਿਆ। ਉਸ ਤੋਂ ਬਾਅਦ ਮੈਂ 1.5 ਸਾਲ ਸਿਰਫ ਆਪਣੀਆਂ ਆਦਤਾਂ ਬਦਲੀਆਂ ਤੇ ਉਹੀ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਰਦਾ ਸੀ, ਮੈਂ 1.5 ਸਾਲ ਤੱਕ ਸਿਰਫ ਇਹੀ ਚੀਜ਼ ਕਰਦਾ ਰਿਹਾ। 1.5 ਸਾਲ ਦੇ ਬਾਅਦ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਜਿਹੜੀ ਮੈਂ ਕਿਸੇ ਗੋਰੇ ਨੂੰ ਦੇਖਦਾ ਹੁੰਦਾ ਸੀ, ਮਾਈਕਲ ਉਹਦਾ ਨਾਮ ਆ, ਉਹ ਫੋਰਨ ਕੰਟਰੀਆਂ ਦਾ ਗਾ, ਤੇ ਉਹ ਗੇਮ ਦਾ ਨਾਮ ਮੈਂ ਤੁਹਾਨੂੰ ਦੱਸਦਾ ਕੈਲੀਸਥੈਨਿਕ ਆ, ਤੇ ਉਹ ਕੈਲੀਸਥੈਨਿਕ ਕਰਦਾ ਸੀ। ਮੈਂ ਉਹਨੂੰ ਛੋਟੇ ਜਿਹੇ ਹੁੰਦੇ ਨੂੰ, ਜਿੱਡਾ ਕੁ ਆਹ ਬੱਚਾ ਗਾ ਆਪਣਾ, ਐਡੇ ਕੁ ਬੱਚੇ ਹੁੰਦੇ ਨੂੰ ਮੈਂ ਉਹਦੀ ਵੀਡੀਓ ਦੇਖੀ ਵੀ ਸੀ ਕੇਰਾਂ। ਤੇ ਉਹ ਸਾਰਾ ਕੁਛ ਕਰਨ ਤੋਂ ਬਾਅਦ ਫਿਰ ਮੈਂ ਘਰੇ ਹੁੰਦਾ ਸੀ ਵਿਹਲਾ, ਮੈਂ ਕੋਈ ਜ਼ਿਆਦਾ ਵੱਡਾ ਨਹੀਂ ਸੋਚਿਆ ਸੀ ਵੀ ਗੇਮ ਕਰੂੰਗਾ ਜਾਂ ਵੀ ਕੁਛ ਵਧੀਆ ਕਰੂੰ, ਰੁਪਈਆ ਕਮਾਇਆ ਕਰੂੰ, ਕੁਛ ਨਹੀਂ ਸੀ ਸੋਚਿਆ। ਤੇ ਉਦੋਂ ਫਿਰ ਮੈਂ ਗੋਰੇ ਦੀ ਵੀਡੀਓ ਯਾਦ ਆਈ, ਮੈਂ ਕਿਹਾ ਵੀ ਉਹ ਬਹੁਤ ਸੋਹਣੀ ਗੇਮ ਕਰਦਾ ਸੀਗਾ, ਮੈਂ ਕਿਹਾ ਵੀ ਆਪਾਂ ਉਹਦੇ ਵਾਂਗੂ ਚੱਲ। ਮੈਨੂੰ ਆਏਂ ਸੀ ਜਦੋਂ ਮੈਂ ਬਾਹਰ ਜਿੰਮਾਂ 'ਚ ਜਾਊਂਗਾ, ਮੇਰਾ ਸਰੀਰ ਬਾਹਲਾ ਕਮਜ਼ੋਰ ਸੀ, ਸ਼ਰਮ ਆਉਂਦੀ ਹੁੰਦੀ ਆ ਬੰਦੇ ਨੂੰ, ਹਨਾ, ਕੋਈ ਵੀ ਬੰਦਾ ਜਦੋਂ ਨਸ਼ੇ ਦੇ ਵਿੱਚੋਂ ਨਿਕਲਦਾ। ਤੇ ਮੈਂ ਕਿਹਾ ਵੀ ਆਪਾਂ ਐਂ ਕਰਦੇ ਹਾਂ, ਘਰੇ ਰਹਿ ਕੇ ਬਸ ਘਰੇ ਹੀ ਪੁਸ਼ਅਪ ਲਾ ਲਿਆ ਕਰਾਂਗੇ, ਘਰੇ ਵੀ ਇਹਦੀ ਗੇਮ ਕਰਨੀ ਸਟਾਰਟ ਕਰ ਦਿੰਦੇ ਹਾਂ, ਹਨਾ। ਤੇ ਮੈਂ ਉਹਨੂੰ ਦੇਖ ਕੇ ਮੂਵ ਕਰਨੇ ਸਟਾਰਟ ਕਰਤੇ। 1.5 ਸਾਲ ਬਾਅਦ ਦੋਸਤੋ, 1 ਸਾਲ ਮੈਂ ਉਹਦੀ ਪ੍ਰੈਕਟਿਸ ਕੀਤੀ ਕੈਲਿਸਥੈਨਿਕ ਦੀ, ਤੇ ਵਾਹਿਗੁਰੂ ਦੀ ਕਿਰਪਾ ਕੀਤੀ ਤੇ ਤੁਹਾਡੇ ਸਾਰੇ ਜਣਿਆਂ ਨੇ ਸਪੋਰਟ ਕੀਤੀ, ਵਧੀਆ ਨਾਮ ਵਾਹਿਗੁਰੂ ਨੇ ਕਿਰਪਾ ਕਰਤੀ, ਅੱਜ ਤੁਹਾਡੇ ਮੈਂ ਸਾਹਮਣੇ ਆ। ਤੇ ਬਾਕੀ ਤੁਹਾਨੂੰ ਮੈਂ ਆਪਣਾ ਪਰਫਾਰਮ ਵੀ ਦਿਖਾਊਂਗਾ ਕਿੱਦਾਂ ਦੀ ਗੇਮ ਆ। ਜਿਹੜਿਆਂ ਨੇ ਦੇਖਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਪਿਆਰ ਕਰਦੇ ਨੇ, ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੇ ਸਾਹਮਣੇ ਅੱਜ ਆਪਾਂ ਮੂਵ ਦਿਖਾਵਾਂਗੇ, ਕੈਲੀਸਥੈਨਿਕ ਦੇ ਮੂਵ ਦਿਖਾਵਾਂਗੇ ਵੀ ਕੀ ਕੁਛ ਹੁੰਦਾ ਗੇਮ ਦੇ ਵਿੱਚ, ਬਾਡੀ ਵੇਟ ਦੇ ਨਾਲ ਕਿੱਦਾਂ ਕੀਤੀ ਜਾਂਦੀ ਆ ਫਲਿੱਪਾਂ, ਹੋਰ ਸਾਰਾ ਕੁਛ। ਤੇ ਤੁਹਾਨੂੰ ਵੀ ਬੱਚਿਓ ਸਾਰੇ ਜਣਿਆਂ ਨੂੰ ਮੇਰੀ ਇਹੀ ਬੇਨਤੀ ਆ ਵੀ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕੁਛ ਬਣਨਾ ਚਾਹੁੰਦੇ ਹੋ, ਬਸ ਆਪਣੀਆਂ ਆਦਤਾਂ ਸਹੀ ਰੱਖਿਓ। ਜੇ ਤੁਹਾਡੀਆਂ ਆਦਤਾਂ ਸਹੀ ਹੋਣਗੀਆਂ, ਚਾਹੇ ਤੁਸੀਂ ਕਿਸੇ
ਵੀਰ ਮੁੰਡੇ ਕੁੜੀਆਂ ਕਿ ਇੱਕ ਚੱਕਰ ਪਹਿਲਾਂ ਗਰਾਊਂਡ ਦਾ ਲਾਣਾ ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਕੰਪੀਟੀਸ਼ਨ ਹੈ, ਸੋ ਇੱਕ ਚੱਕਰ ਹੈ ਜਿਹੜਾ ਗਰਾਊਂਡ ਦਾ ਉਹ ਸਾਰਾ ਕੱਟਣਾ। ਐਮਐਲਏ ਸਾਹਿਬ ਸੁੱਖ ਜੋਹਲ ਜੀ, ਠੀਕ ਹੈ। ਜਿੰਨੇ ਵੀ ਮੈਦਾਨ ਦੇ ਵਿੱਚ ਖਿਡਾਰੀ ਮੁੰਡੇ ਕੁੜੀਆਂ ਔਰ ਜਿਹੜੇ ਦੇਖਣ ਵਾਲੇ ਦਰਸ਼ਕ ਹੈ, ਸਾਰਿਆਂ ਨੂੰ ਬੇਨਤੀ ਹੈ, ਕੋਈ ਬੰਦਾ ਇਹੋ ਜਿਹਾ ਨਾ ਰਵੇ ਆਲੇ ਦੁਆਲੇ ਜਿਹੜਾ ਕੋਈ ਖੜਾ ਰਹਿ ਗਿਆ, ਪਲੀਜ਼। ਸਾਰਿਆਂ ਨੂੰ ਬੇਨਤੀ ਹੈ ਕਿ ਇਹ ਇੱਕ ਗੇੜਾ ਸਾਰਿਆਂ ਨੇ ਇਕੱਠੇ ਹੋ ਕੇ ਕੱਢਣਾ। ਸੋ ਇੱਥੋਂ ਮੇਰੀ ਬੇਨਤੀ ਹੈ, ਇੱਥੋਂ ਸ਼ੁਰੂ ਕਰ ਦਿਓ ਪਲੀਜ਼। ਪਲੀਜ਼ ਸਿਰਫ ਇੱਕ ਚੱਕਰ ਹੈ ਜਿਹੜਾ, ਪਲੀਜ਼ ਇੱਕ ਚੱਕਰ ਕਰ ਦਿਓ ਪਲੀਜ਼। ਤੁਹਾਨੂੰ 84 ਦੇ ਚੱਕਰ 'ਚ ਨਹੀਂ ਪਾਣ ਲੱਗੇ, ਇੱਕ ਚੱਕਰ ਲੈਣਾ, ਇੱਕ ਚੱਕਰ 'ਚ ਪਲੀਜ਼ ਬੇਨਤੀ ਹੈ ਮੇਰੀ, ਆ ਜਾਓ ਪਲੀਜ਼। ਸ਼ਾਬਾਸ਼ ਯਾਰ, ਤੁਸੀਂ ਸਾਰੇ ਸੂਝਵਾਨ ਹੋ, ਪਟਕੇ ਬੰਨ੍ਹੇ ਹੋਏ ਆ। ਸਰਦਾਰ ਜੀ ਨੂੰ ਮੇਰੀ ਬੇਨਤੀ ਹੈ ਕਿ ਸਾਰਿਆਂ ਨੂੰ ਪਲੀਜ਼ ਲਿਆਓ ਪਲੀਜ਼। ਪਾਲੀ ਜੀ ਨੂੰ ਬੇਨਤੀ ਹੈ ਪਲੀਜ਼। ਮਿਹਰਬਾਨੀ ਜੀ। ਹੋ ਜੀ ਸੇਠੀ ਜੀ ਰੋੜੂਆਣਾ, ਬਹੁਤ ਧੰਨਵਾਦ ਹੈ ਵੀਰਾਂ ਦਾ। ਪਾਲੀ ਜੀ ਬੇਨਤੀ ਹੈ ਸਾਰਿਆਂ ਨੂੰ ਲਿਓ ਪਲੀਜ਼, ਆ ਜਾਓ ਆ ਜਾਓ, ਇੱਕ ਦੂਏ ਨਾਲ ਸਲਾਹਾਂ ਨਾ ਕਰੋ, ਆ ਜਾਓ ਯਾਰ ਪਲੀਜ਼। ਕੁੜੀਆਂ ਬੱਚੀਆਂ ਸਾਡੀਆਂ ਉਹ ਫਰੰਟ ਲਾਈਨ ਤੇ ਮੋਹਰੇ ਮੋਹਰੇ ਹੋ ਜਾਣ ਪਲੀਜ਼। ਵਾਲੇ ਮੁੰਡੇ, ਉਹ ਗੱਲ ਆ ਗਈ ਗਰਾਊਂਡ 'ਚ ਆ ਗਏ, ਪੰਜਾਬੀ 'ਚ ਕਹਾਵਤ ਹੈ, ਕਹਿੰਦਾ ਜਦ ਹੁਣ ਪੰਗਾ ਪਾਏ ਲਈਆਂ ਫਿਰ ਹੁਣ। ਮੇਰੀ ਬੇਨਤੀ ਹੈ ਕਿ ਹੌਲੀ ਹੌਲੀ ਆਪਾਂ 1 2 3 ਸਟਾਰਟ।
ਦੌੜ ਲਓ, ਦੌੜ ਲਓ।
ਬਣਾਓ ਵੀਡੀਓ, ਆਪਣੀ ਆਪਣੀ ਵੀਡੀਓ ਸਾਰੇ ਬਣਾਉਂਦੇ ਰਹੋ। ਬਣਾਓ ਬਣਾਓ, ਸ਼ਾਬਾਸ਼। ਹਾਂਜੀ ਬਿੱਲੇ, ਕਿੱਦਾਂ?
ਨਹੀਂ। ਪੱਪੂ ਨੇ ਇੱਥੇ ਕਿੱਥੇ ਆਇਆ? ਪੁੱਛ ਲੈ।
ਸ਼ਾਬਾਸ਼, ਸ਼ਾਬਾਸ਼, ਬਿਲਕੁਲ ਠੀਕ। ਤੇ ਬਾਕੀ ਬੱਚੇ ਆ ਜਿਹੜੇ ਉਹ ਈਵੈਂਟ ਲਈ ਬਿਲਕੁਲ ਤਿਆਰ ਹੋ ਜਾਣ ਜੀ, ਬਿਲਕੁਲ। ਹਜੇ ਭੱਜ, 2, 3, ਸਟਾਰਟ। ਸੁੱਖ ਜੀ ਨੂੰ ਬੇਨਤੀ ਹੈ ਕਿ ਗਰਾਊਂਡ 'ਚ ਆ ਜਾਣ ਪਲੀਜ਼।
ਓ ਪਿੱਛੋਂ, ਪਿੱਛੋਂ, ਓਏ, ਤੈਨੂੰ ਕਿਹਾ ਕੀ ਹਾਲ, ਨੂੰ ਪਿੱਛੋਂ ਆ, ਰੈਡੀ।
ਸੁੱਖ ਜੋਹਲ ਜੀ ਨੂੰ ਮੇਰੀ ਬੇਨਤੀ ਹੈ ਪਲੀਜ਼, ਭਰਾਵਾਂ ਨੂੰ, ਨਾਲ ਵਾਲਿਆਂ ਨੂੰ ਕਿ ਗਰਾਊਂਡ। ਆਹਾ, ਕਮਾਲ ਕਰਤੀ ਸਰਦਾਰ ਜੀ ਬਈ, ਕਾਲਾ ਪਟਕਾ, ਕਾਲੀ ਲੋਅਰ। ਹਾਂ।
ਇੱਕ ਰਾਊਂਡ ਹੈ, ਕੱਟ ਨਹੀਂ ਮਾਰਨਾ, ਜਿੱਦਾਂ ਉੱਥੇ ਮੁੰਡੇ ਮਾਰਦੇ, ਉਹ ਬਹਿੰਦੇ ਗੱਲ ਯਾਰ। ਬਹਿ ਜਾ ਯਾਰ ਥੱਲੇ ਨੂੰ। ਭਾਜੀ, ਕਈ ਯਾਰ ਮੁੰਡਿਆਂ ਨੂੰ ਬਹਿ ਜਾ ਆਪਣੇ। ਉਹ ਅੱਗੇ ਧਿਆਨ ਰੱਖ, ਰੈਡੀ। ਕਿੰਨੀ ਹੈ? 200 ਕਿ 400? ਚੱਲ, ਚੱਲ, ਚੱਲ। ਉਹਨੂੰ ਚੱਲ।
ਆਪਣੇ ਜਾਹੋ ਜਲਾਲ ਦੇ ਨਾਲ ਆਪਣੇ ਜੋਹਰ ਦਿਖਾਉਣ ਦੇ ਲਈ ਗਰਾਊਂਡ ਦੇ ਵਿੱਚ ਦਸਤਕ ਦੇ ਚੁੱਕੇ ਹੈ। ਬੇਸ਼ੱਕ ਜਿਵੇਂ ਕਹਿੰਦੇ ਆ ਕਿ ਕੱਪੜਿਆਂ ਦੇ ਵਿੱਚ ਸਰੀਰ ਪਰਦੇ 'ਚ ਰਹਿੰਦਾ ਹੈ, ਪਰ ਕੱਪੜੇ ਖੋਲ੍ਹ ਕੇ ਪਤਾ ਲੱਗਦਾ ਕਿ ਸਰੀਰ ਲਈ ਕਿੰਨੀ ਮਿਹਨਤ ਹੋਏਗੀ, ਕਿੰਨਾ ਜਨੂੰਨ ਹੋਏਗਾ ਦਿਲ ਦੇ ਵਿੱਚ, ਕਿੰਨਾ ਜਜ਼ਬਾ ਹੋਏਗਾ ਕਿ ਹਾਂ, ਕਿ ਮੈਂ ਆਪਣੇ ਸਰੀਰ ਨੂੰ ਕਿਵੇਂ ਕਾਇਮ ਕਰਨਾ ਤੇ ਮੈਂ ਕੀ ਕਰਨਾ। ਇਹ ਥੋੜ੍ਹਾ ਕੁ ਪਿੱਛੇ ਪਿੱਛੇ ਹੋ ਜਾਈਏ, ਆਪਾਂ ਖੋਲ੍ਹ ਦਈਏ ਥੋੜ੍ਹਾ, ਕਿਉਂਕਿ ਇਹਨਾਂ ਨੇ ਆਪ ਦੱਸਿਆ ਕਿ ਕਿਸੇ ਗੋਰੇ ਨੂੰ ਦੇਖ ਕੇ ਮੈਂ ਮੋਟੀਵੇਟ ਹੋਇਆ ਔਰ ਤਾਂ ਇਹ ਕੈਲਿਸਥੈਨਿਕ ਜਿਹੜੀ ਖੇਡ ਹੈ, ਉਹਦੇ ਵਿੱਚ ਮੇਰੀ ਰੁਚੀ ਪੈਦਾ ਹੋਈ ਹੈ, ਦਿਲਚਸਪੀ ਪੈਦਾ ਹੋਈ ਹੈ ਤੇ ਤਾਂ ਮੈਂ ਇਹ ਖੇਡ ਸਿੱਖੀ ਤੇ ਉਸ ਤੋਂ ਬਾਅਦ ਮੈਂ ਇਹ ਖੇਡ ਖੇਡਣ ਲੱਗਿਆ। ਸੋ ਆਓ, ਇਹ ਖੂਬਸੂਰਤ ਪਲ, ਇਹ ਦਿਲਕਸ਼ ਨਜ਼ਾਰੇ, ਸੁੱਖਾ ਜੋਹਲ ਜਿਹੜੇ ਸਟੇਡੀਅਮ ਦੇ ਵਿੱਚ ਡੀਏਵੀ ਸੀਨੀਅਰ ਸੈਕੰਡਰੀ ਸਕੂਲ ਤਖਤਗੜ੍ਹ ਦੇ ਖੁੱਲ੍ਹੇ ਗਰਾਊਂਡ ਦੇ ਕਿਸੇ ਚੀਜ਼ ਵੱਲੋਂ ਮੁੜ ਕੇ ਕਿਸੇ ਨਵੀਂ ਦਿਸ਼ਾ 'ਚ ਜਾਣਾ ਬੜੀ ਸਖਤ ਮਿਹਨਤ ਤੇ ਘਾਲਣਾ ਘਾਲਣੀ ਪੈਂਦੀ ਹੈ। ਤੇ ਗੱਲ ਸ਼ੌਕ ਦੀ, ਉਹ ਸ਼ੌਕ ਹੀ ਹਰ ਇੱਕ ਕੰਮ ਕੀਤਾ ਜਾਂਦਾ ਹੈ ਤੇ ਦੇਖਣ ਨੂੰ ਬੜਾ ਸੌਖਾ ਲੱਗਦਾ ਹੈ, ਪਰ ਆਮ ਲੱਤ ਮਾੜੀ ਕੁ ਵੀ ਘੁਮਾ ਕੇ ਦੇਖ ਲਓ, ਬੰਦਾ ਪੁੱਠਾ ਹੋ ਕੇ ਗਿਰਦਾ। ਨਹੀਂ ਤਾਂ ਇਸ ਉਮਰ ਦੇ ਬੱਚੇ ਤਾਂ ਹਜੇ ਵੀ ਸੁੱਤੇ ਪਏ ਬੈੱਡ ਤੇ, ਚੱਕ ਕੇ ਲਾਹਣੇ ਪੈਂਦੇ ਆ ਵੀ ਸਕੂਲ ਦਾ ਟਾਈਮ ਹੋ ਗਿਆ, ਉੱਠ ਜਾਓ। ਉਹ ਬੱਚੇ, ਇੱਕ ਵਾਰ ਬੱਚਿਆਂ ਦੇ ਨਾਂ ਤੇ ਤਾੜੀ ਮਾਰਦੇ ਆ। ਛੋਟੇ ਬੱਚੇ, ਦੇਖੋ ਕਿੰਨਾ ਇਹਨਾਂ 'ਚ ਜਨੂੰਨ ਹੈ।
ਤੁਸੀਂ ਆਹ ਹੁਣ ਮੂਵ ਦੇਖੋਗੇ, ਇਹ ਵਰਲਡ ਦੇ ਵਿੱਚ ਕੁਛ ਕੁ ਪਰਸੈਂਟ ਹੀ ਲੋਕ ਕਰ ਪਾਉਂਦੇ ਨੇ, ਜਿਵੇਂ 1% ਹੀ ਲੋਕ ਕਰ ਪਾਉਂਦੇ ਨੇ। ਤੁਸੀਂ ਦੇਖਿਆ ਹੋਣਾਗਾ ਵੀ ਆਪਾਂ ਪੁਸ਼ਅਪ ਬੰਦਾ ਲਾਉਂਦਾ ਹੁੰਦਾ ਨਾਰਮਲ, ਜਿਹੜੇ ਆਪਾਂ ਪੁਸ਼ਅਪ ਲਾਉਣੇ ਆ, ਇਹਨਾਂ ਤੋਂ ਬਿਲਕੁਲ ਡਿਫਰੈਂਟ ਨੇ। ਇਹਦੇ ਵਿੱਚ ਆਪਣੀ ਬਾਡੀ ਟੱਚ ਨਹੀਂ ਹੋਣੀ ਚਾਹੀਦੀ ਤੇ ਮੈਨੂੰ 1.5 ਤੋਂ 2 ਸਾਲ ਲੱਗ ਗਏ ਮੂਵ ਸਿੱਖਣ ਨੂੰ। ਦੇਖਿਓ।
ਓਹੋ, ਬੜਾ ਔਖਾ ਕੰਮ ਹੈ ਬਈ।
ਓਹੋ। ਜ਼ੋਰਦਾਰ ਤਾੜੀਆਂ। ਇਹ ਹੈ ਖੇਡ ਦੇ ਪ੍ਰਤੀ ਇਮਾਨਦਾਰੀ, ਵਫਾਦਾਰੀ, ਜਨੂੰਨ। ਪੈਂਦੀ ਹੈ, ਜ਼ਮੀਰ ਜਾਗ ਪੈਂਦੀ ਹੈ। ਕੋਈ ਬੰਦਾ ਕਹਿੰਦਾ ਕਿ ਤੂੰ ਐ ਨਹੀਂ ਕਰ ਸਕਦਾ, ਤੂੰ ਇਉਂ ਕਿਉਂ ਕਰਦਾ? ਉਹ ਬੰਦੇ ਨੂੰ ਅੰਦਰੋਂ ਜਦੋਂ ਹੁਲਾਰਾ ਮਿਲਦਾ ਹੈ ਨਾ, ਤੇ ਉਹ ਚੀਜ਼ ਹੈ, ਕਿਉਂਕਿ ਜਿਨ੍ਹਾਂ ਨੂੰ ਸ਼ੌਕ ਨੱਚਣ ਦਾ, ਉਹ ਅੰਗਿਆਰਿਆਂ ਤੇ ਵੀ ਨੱਚਦੇ ਨੇ। ਆ ਦੇਖੋ, ਜਿਨ੍ਹਾਂ ਨੂੰ ਸ਼ੌਕ ਨੱਚਣ ਦਾ, ਉਹ ਅੰਗਿਆਰਿਆਂ ਤੇ ਵੀ ਨੱਚਦੇ ਨੇ। ਜਿਨ੍ਹਾਂ ਨੂੰ ਸ਼ੌਕ ਨੱਚਣ ਦਾ, ਉਹ ਅੰਗਿਆਰਿਆਂ ਤੇ ਵੀ ਨੱਚਦੇ ਨੇ। ਕਿ ਲੈਅ ਹੁੰਦੀ ਹੈ ਪੈਰਾਂ ਵਿੱਚ, ਕੋਈ ਪਾਇਲ ਨਹੀਂ ਹੁੰਦੀ। ਝਨਾਅ ਦੇ ਨੀਰ ਦੀ ਹਰ ਲਹਿਰ ਤੜਫ ਕੇ ਆਖੇ ਕਿ ਮੁਹੱਬਤ ਵਿੱਚ ਕਦੇ ਕੋਈ ਸੋਹਣੀ ਬੁਜ਼ਦਿਲ ਨਹੀਂ ਹੁੰਦੀ। ਕੋਈ ਤੇ ਹੁਨਰ ਹੋਵੇਗਾ, ਕੋਈ ਤੇ ਕਸ਼ਿਸ਼ ਹੋਵੇਗੀ ਸੁੱਖ ਜੋਹਲ ਦੇ ਇਸ ਸੀਨਾ ਦੇ ਵਿੱਚ। ਨਿਰੀ ਬੁੱਤਾਂ ਦੀ ਦੁਨੀਆ ਤੇ ਕਦੇ ਘਾਇਲ ਨਹੀਂ ਹੁੰਦੀ, ਨਿਰੀ ਬੁੱਤਾਂ ਦੀ ਦੁਨੀਆ ਤੇ ਕਦੇ ਘਾਇਲ ਨਹੀਂ ਹੁੰਦੀ। ਤੇ ਅਣਖ ਇਹ ਜਿਹਨੂੰ ਕਈ ਵਾਰ ਮੈਂ ਪਹਿਲਾਂ ਵੀ ਕਿਹਾ, ਜੇ ਕੋਈ ਜਗਾ ਦੇਵੇ ਨਾ, ਕਿਉਂਕਿ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ ਤੇ ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਵਫਾਦਾਰ ਹੈ ਮਿੱਟੀ ਪੰਜਾਬ ਵਾਲੀ ਤੇ ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਯਾਰੀ ਇਹਨਾਂ ਵਰਗੀ ਨਾ ਹੋਰ ਕਿਤੇ ਆਪਣੀ ਉਹ ਵਿਖੇਰ ਹੈ। ਇਹ ਦੇਖੋ, ਇਹ ਵੱਖ-ਵੱਖ ਇਹ ਨਜ਼ਾਰਾ ਇਹ ਦੇਖਣ ਵਾਲਾ ਹੈ, ਕਿਉਂਕਿ जब शाख टूटती है तो लचकती जरूर है, जब शाख टूटती है तो लचकती जरूर है, बुझने से पहले शम्मा भड़कती जरूर है। वो हुस्न चाहे लाख पर्दों में रहे छुपा, बिजली है नाम जिसका। ਇਹ ਦੱਸੇ ਜਾ ਰਹੇ ਆ ਸੁੱਖ ਜੋਹਲ ਵੱਲੋਂ। ਇਹ ਜਿਵੇਂ ਆਪਣੇ ਆਪ ਦੇ ਵਿੱਚ ਦਿਖਦੇ ਆ ਕਿ ਪਤਾ ਲੱਗਦਾ ਕਿ ਬੰਦੇ ਦੀ ਮਿਹਨਤ ਹੈ, ਕਿ ਬੰਦੇ ਨੇ ਸਰੀਰ ਤੋੜਿਆ ਹੋਇਆ ਹੈ। ਬਹੁਤ ਬਹੁਤ ਮਿਹਰਬਾਨੀ।
ਰੂਪਨਗਰ ਤੋਂ ਜਿਹੜਾ ਸੁੱਖ ਜੋਹਲ ਜੀ ਕਰਨ ਜਾ ਰਹੇ ਹੈ।
ਬਾਹਰ ਲੱਗਿਆ ਉਹਦੇ ਬਾਬਾ ਜੀ ਦਾ ਦੇਖਣਾ।
ਆ ਦੇਖਣ ਨੂੰ ਬਹੁਤ ਸੌਖਾ ਲੱਗਦਾ।
ਕਰ ਲੈ, ਕਰ ਲੈ, ਜਾ ਤੂੰ ਕਰ ਲੈ।
ਇਹ ਵਾਕਿਆ ਹੀ ਮਿਹਨਤ ਦਾ ਕੰਮ ਹੈ। ਕਿਤੇ ਸਾਡੇ ਵਰਗੇ ਅਣਜਾਣ ਬੰਦੇ ਨੂੰ ਭੁੱਲ ਭੁਲੇਖੇ ਰੱਖ ਹੋ ਗਿਆ ਸਿੱਧਾ ਪੀਜੇ। ਜ਼ੋਰਦਾਰ ਤਾੜੀਆਂ ਮਾਰ ਦਿਓ ਖੁੱਲ੍ਹ ਕੇ। ਇਹ ਕਾਕਾ ਜੀ, ਟਾਇਰਾਂ ਦਾ ਵਜ਼ਨ ਕਿੰਨਾ ਕੁ ਹੋਣਾ ਹੈ? ਕਿੰਨਾ ਵਜ਼ਨ ਹੈ ਟਾਇਰਾਂ ਦਾ? ਹੈ ਜੀ, ਵਾਕਿਆ ਹੀ ਕਾਕਾ ਹੀ ਹੈ ਤੁਸੀਂ ਫਿਰ, ਹੈਂ? ਤਾਂ ਹੀ ਨਹੀਂ ਪਤਾ ਲੱਗ ਰਿਹਾ। ਕੁਇੰਟਲ। ਆ ਵੀਡੀਓ ਬਾਰੇ ਬੋਲੋ, ਕਿਆ ਨਾਮ ਬੱਚੇ ਦਾ? ਉਹ ਵੱਡੀ ਗੱਲ ਹੈ ਬਈ। ਹਾਂ। ਪਹਿਲੀ ਤਾਂ ਇਹੀ ਬਹੁਤ ਵੱਡੀ ਗੱਲ ਹੈ, ਹੌਸਲਾ ਪੈਣਾ। ਨਹੀਂ ਐਨੇ ਬੰਦਿਆਂ 'ਚ ਉੱਤੇ ਸ਼ਰਮਾਂਦਾ ਬੱਚਾ। ਬੱਚਾ ਵੈਸੇ ਹੀ ਸ਼ਰਮਾਂਦਾ, ਦੇਖੋ ਕਿੰਨੀ ਬੜੀ ਗੱਲ ਹੈ, ਕੋਈ ਸ਼ਰਮਾਨ ਦੀ ਗੱਲ ਨਹੀਂ, ਕਹਿੰਦਾ ਮੈਂ ਕਰੂੰਗਾ। ਆਹ ਕਿੱਡੀ ਵੱਡੀ ਗੱਲ ਆ, ਆਹਾ।
ਹਾਂ, ਕੋਈ ਗੱਲ, ਕੋਈ ਗੱਲ ਨਹੀਂ। ਖੁੱਲੇ ਖੁੱਲੇ ਹੋ ਜਾਓ, ਖੁੱਲ ਜਾਓ, ਖੁੱਲ ਜਾਓ, ਖੁੱਲ ਜਾਓ ਸਾਰੇ। ਦੇਖੋ ਇੱਧਰ ਦੇਖੋ। ਹੋ ਗਈ ਫੋਟੋ। ਹੋ ਗਈ ਪੁੱਤ, ਹੋ ਗਈ, ਅਗਲੇ ਦਾ। ਹੋ ਗਈ, ਹੋ ਗਈ, ਅਗਲੇ ਦਾ ਮੌਕਾ।
ਨਾਲ ਨਾ ਕਰੋ, ਇਹ ਖਿੱਚ ਕੇ ਰੱਖੋ, ਇਹ ਜ਼ੋਰ ਪੂਰਾ ਲਾਇਆ ਹੋਇਆ, ਸਿੰਬਲ ਮਾਜਰੇ ਵਾਲਿਆਂ ਨੇ ਵੀ ਪੂਰਾ ਜ਼ੋਰ ਲੱਗਿਆ ਹੋਇਆ। ਦੇਖਣਾ ਹੁਣ ਬਲਵੇ ਵਾਲਿਆਂ ਦਾ ਜ਼ੋਰ ਦੇਖਦੇ ਆ। ਲੈ ਬਈ, ਇਹ ਖਿੱਚੋ। ਇਹ ਸਿੰਬਲ ਮਾਜਰਾ ਤੇ ਬਲਵਾ, ਪੂਰਾ ਜ਼ੋਰ ਲੱਗਿਆ ਹੋਇਆ ਦੋਹਾਂ ਪਾਸੇ ਤੋਂ। ਦੇਖੋ ਬਈ ਕੀ ਹੁੰਦਾ ਹੁਣ। ਇਹ ਪੂਰਾ ਜ਼ੋਰ ਲੱਗਿਆ ਹੋਇਆ, ਫਸ ਗਈਆਂ ਕੁੰਡੀਆਂ, ਕੁੰਡੀਆਂ ਦੇ ਸਿੰਗ ਫਸ ਗਏ। ਕੋਈ ਮਿੱਤਰੂ ਬੜੇ ਨੇ ਖਾਣੇ। ਲੈ ਬਈ।
ਇਹ ਦੇਖੋ, ਇਹ ਗਿਆ ਮੈਂ ਕਹਿੰਦਾ, ਇਹ ਹਾਂ, ਇਹ ਲੱਗ ਗਿਆ ਜ਼ੋਰ, ਇਹ ਹੋ ਗਿਆ ਕੰਮ ਮੈਨੂੰ ਲੱਗਦਾ। ਇਹ ਬਸ। ਲੈ ਵੀ, ਥੋੜਾ ਕੁ ਰਹਿ ਗਿਆ ਕੰਮ।
ਭਾਜੀ।
ਸਿੰਬਲ ਮਾਜਰਾ ਜੇਤੂ।